ਅੱਜ ਆਪਾਂ ਚੱਲੇ ਹਾਂ ਆਪਣੇ ਖੇਤਾਂ ਨੂੰ ਗੇੜਾ ਛੇੜਾ ਜਿਹਾ ਕੱਢਣ, ਨਾਲੇ ਵੇਖਣ ਬੰਦਿਆਂ ਨੇ ਕੀ ਕੰਮ ਕੀਤਾ ਵਾ, ਤੇ ਥੋੜਾ ਬਹੁਤਾ ਕੰਮ ਜਿਹੜਾ ਵਾ ਉਹ ਆਪ ਕਰ ਆਉਂਦੇ ਆ। ਆ ਫਿਰ ਚੱਲਦੇ ਆ ਯਾਰਾ ਖੇਤ ਨੂੰ, ਮਾਰ ਕੇ ਆਉਂਦੇ ਆ ਗੇੜਾ। ਸੁਹਾਗਾ ਲੈ ਕੇ ਚੱਲਦੇ ਆ ਆਪਣੇ ਖੇਤ ਨੂੰ। ਮਾਰ ਕੇ ਸੰਗਲ ਇਹਨੂੰ ਯਕੜਾ ਮਾਰ ਕੇ ਚੰਗੀ ਤਰ੍ਹਾਂ ਸੰਗਲ ਕਰਕੇ ਬਰਾਬਰ ਆ ਢੇਮਾ ਫੇਨੇ ਆ ਯਾਰਾ ਹੁਣ ਚੰਗੀ ਤਰ੍ਹਾਂ। ਸੁਹਾਗਾ ਜਿਹੜਾ ਵਾ ਲਗਭਗ ਫੇਰ ਹੀ ਗਿਆ ਵਾ ਤੇ ਵਾਹਣ ਸੁੱਕਾ ਹੋਣ ਕਰਕੇ ਘੱਟਾ ਥੋੜਾ ਜ਼ਿਆਦਾ ਉੱਡਣ ਦਿਆ। ਆਹ ਤੇ ਕੰਮ ਮਿੰਟੋ ਮਿੰਟੀ ਹੋ ਗਿਆ, ਥਾਂ ਪੱਧਰਾ ਹੋ ਗਿਆ। ਐ ਜਿਹੜੀਆਂ ਢੇਮਾਂ ਢੂਮਾਂ ਸੀ ਉਹ ਵੀ ਫਿਸ ਗਈਆਂ ਵਾ। ਤੇ ਆਪਾਂ ਹੁਣ ਪੀਨੇ ਆ ਪਾਣੀ ਮੋਟਰ ਤੋਂ ਤੇ ਫਿਰ ਚੱਲਦੇ ਆ ਅੱਗੇ ਅਗਲੇ ਕੰਮ। ਇੱਥੋਂ ਪੀ ਕੇ ਪਾਣੀ ਥੋੜਾ ਜਿਹਾ ਕੰਮ ਹੱਲਾਂ ਦਾ ਵੀ ਉਹ ਵੀ ਕਰ ਲਈਏ। ਇੱਧਰ ਜਿਹੜੇ ਬਸ ਦੋ ਤਿੰਨ ਫੇਰੇ ਜੇ ਕੱਢਨੇ ਸੀ। ਇੱਧਰ ਕਿਸੇ ਦਾ ਫਾਰਮ ਆ ਤੇ ਅੱਗ ਉੱਗ ਬੜੀ ਲੱਗਣ ਦੀ ਅੱਜ ਕੱਲ, ਆਪੇ ਲੱਗੀ ਜਾਂਦੀ, ਗਰਮੀ ਇੰਨੀ ਹੈ ਤੇ ਅਸੀਂ ਕਿਹਾ ਐਵੇਂ ਕਿਸੇ ਦਾ ਨੁਕਸਾਨ ਹੋਊਗਾ। ਕੱਚੇ ਰਾਵਾਂ ਤੇ ਜਾਂਦੇ ਹੋਏ ਸੋਚਣ ਦਿਆਂ ਮੈਂ ਇੰਨਾ ਕੁ ਥਾਂ ਰਹਿ ਗਿਆ ਵਾ ਵੀ ਜਾਂਦੇ ਜਾਂਦੇ ਜਿਹੜਾ ਵਾਹ ਹੀ ਜਾਈਏ ਕੰਮ ਨਿਬੇੜ। ਕੰਮ ਆਪਣਾ ਹੋ ਗਿਆ ਵਾ ਡਨ ਹੁਣ ਸਾਰਾ, ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਦੁਪਹਿਰ ਬਥੇਰੀ ਲੱਗੀ ਆ ਤੇ ਘਰੇ ਜਾ ਕੇ ਕਰਦੇ ਆਂ ਰੈਸਟ। ਇਹ ਹੀ ਅੱਜ ਦਾ ਆਪਣਾ ਮਿਨੀ ਵਲੌਗ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਨਵੇਂ ਨਵੇਂ ਵਲੌਗ ਵੇਖਣ ਲਈ। ਧੰਨਵਾਦ ਜੀ।